ਤਲਬਾ ਕਾ ਇਹ ਹੈ ਜੀ ਕਿ ਇੱਕ ਇੱਕ ਕੇਸ ਟੀਚਰਜ਼ ਵੱਲੋਂ तकरीबन ਪਿਛਲੇ 6 ਸਾਲ ਤੋਂ ਪਾਇਆ ਗਿਆ। ਇਹਨਾਂ ਨੇ ਟੀਚਰਜ਼ ਨਾਲ ਕੋਰਟ ਵਿੱਚ ਆਊਟ ਆਫ ਦੀ ਕੋਰਟ ਕਈ ਵਾਅਦੇ ਕੀਤੇ। ਪਰ ਇਹਨਾਂ ਨੇ ਕੋਈ ਵੀ ਕਮਿਟਮੈਂਟ ਪੂਰੀ ਨਹੀਂ ਕੀਤੀ ਉਹਨਾਂ ਨਾਲ। ਇੱਕ ਕੇਸ ਚੱਲੇਗਾ ਹਾਈ ਕੋਰਟ ਵਿੱਚ। ਹਾਈ ਕੋਰਟ ਵਿੱਚ ਜਾਣ ਤੋਂ ਬਾਅਦ ਇਹਨਾਂ ਨੇ ਕਿਉਂਕਿ ਇਹ ਫਸ ਗਏ ਸਨ ਪੈਸੇ ਦੇਣੇ ਪੈਣੇ ਸਨ ਇਹਨਾਂ ਨੇ ਕਿਹਾ ਜੀ ਪਿਛਲੇ ਪ੍ਰਧਾਨਾਂ ਨੂੰ ਲਿਆਓ ਸਾਨੂੰ ਵੀ ਆ ਗਏ ਸਾਡੇ ਵੀ ਵਕੀਲਾਂ ਨੂੰ ਪੈਸੇ ਦੇ ਦੇ ਕੇ ਮੂੰਹ ਬੁਰੀ ਆ ਕੇ ਚਲੋ ਜੀ ਕੋਈ ਗੱਲ ਸਾਡੇ ਵਕੀਲਾਂ ਨੇ ਉਹਨਾਂ ਨੂੰ ਕਿਹਾ ਜੀ ਭਾਈ ਜਿਹੜੀਆਂ ਜਦਾਦਾਂ ਕੁੜਕੋਣੀਆਂ ਨੇ ਉਹ ਕਿਸੇ ਗੁਰਦੁਆਰਾ ਕਮੇਟੀ ਦੇ ਸਕੂਲ ਕਾਲਜ ਹਿਸਟੋਰਿਕਲ ਗੁਰਦੁਆਰਾ ਜਾਂ ਲੈਂਡ ਨਹੀਂ ਹੋਣੀ ਚਾਹੀਦੀ ਇਹਨਾਂ ਦੀਆਂ ਜਦਾਦਾ ਪਰਸਨਲ ਜਦਾਦਾ ਐਕਸ਼ਨ ਕਰਕੇ ਵੇਚ ਕੇ ਟੀਸਰ ਦੇ ਪੈਸੇ ਦੇਣੇ ਚਾਹੀਦੇ ਇੱਕ ਚੋਟ ਕੋਟ ਬੋਲ ਗਨ ਮੈਨ ਨਹੀਂ ਪਤਾ ਤੁਹਾਡੇ ਕੋਲ ਕੀ ਕੀ ਬੋਲਿਆ ਨਹੀਂ ਬੋਲਿਆ ਮੈਂ ਸਾਰੇ ਡਾਕੂਮੈਂਟ ਲੈ ਕੇ ਆਉਂਦਾ ਇਹ ਸਾਰਾ ਜੱਜਮੈਂਟ ਹੈਗੀ ਚੜ੍ਹੂ ਨਾਂ ਦਿੱਤੀ ਹੈ ਔਰ 9 ਜੁਲਾਈ ਨੂੰ 9 ਜੁਲਾਈ ਹੈ 6 ਜੁਲਾਈ ਹੈ 10 ਜੁਲਾਈ ਦਾ ਚਲਾਈ ਨੂੰ ਜਿਹੜੀ ਜੱਜਮੈਂਟ ਹੋਣੀ ਹੈ ਉਸ ਜੱਜਮੈਂਟ ਦੇ ਵਿੱਚ ਮੈਂ ਉਹਨਾਂ ਨੂੰ ਕਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੰਨੇ ਆਫਿਸ ਵੀਰੇ ਰਹਿ ਗਏ ਇਹਨਾਂ ਸਭ ਦੀਆਂ ਜਦਾਦਾਂ ਕੁੜ ਕਰਕੇ ਔਰ ਟੀਚਰ ਨੂੰ ਪੈਸੇ ਦਿੱਤੇ ਜਾਓ ਜਦ ਸਰਸਾ ਕਹਿੰਦਾ ਮੈਂ 5000 ਕਰੋੜ ਦਾ ਮਾਲਕ ਹਾਂ ਕਾਲਕਾ ਕਹਿੰਦਾ ਮੈਂ 25000 ਕਰੋੜ ਦਾ ਮਾਲਕ ਹਾਂ ਤੇ ਉਹ ਵਿੱਚੋਂ 400 ਕਰੋੜ 900 ਕਰੋੜ ਸਰਸਾ ਤੇ ਹੁਣ 100 ਕਰੋੜ ਕੂ ਤੇ ਬਾਕੀ ਹੋਰ ਦੇਣ ਚੁੱਤੀ ਨਹੀਂ ਨਾ ਲੋਕ ਤਾਂ ਪਿਛਲੀ ਕਮੇਟੀਆਂ ਉਪਰ ਵੀ ਲੱਗਦਾ ਹੈ ਜਿਸ ਤਰ੍ਹਾਂ ਕੋ ਜੀ ਆਪਣੇ ਪਿਓ ਦੇ ਤਕਨ ਤੋਂ ਪੈਦਾ ਆਇਆ ਯਾਰ ਮੈਂ ਇਹ ਗੱਲ ਸੁਣ ਨਾ ਮੈਂ ਸਵਾਲ ਪੁੱਛਿਆ ਜੀ ਤੇ ਸਾਡੇ ਖਿਲਾਫ ਇੱਕ ਪੈਸਾ ਸਾਡੀ ਕਮੇਟੀ ਦੇ ਖਿਲਾਫ ਕੱਢ ਕੇ ਦੱਸ ਤੂੰ ਬਾਤ ਨਾ ਇਧਰ ਕੀ ਕਰ ਨਾ ਉਧਰ ਕੀ ਕਰ ਬਤਾ ਇਹ ਗੰਗਾ ਲੂਕੀ ਕੈਸੇ बता तुमने ये इतने पैसे करोड़ों रुपए कैसे बर्बाद कर दिए कौन-कौन खा गया है बता लेकिन उनकी तरह से तो आपको चुनौती दी जाती है हैं करें इस मुद्दे पर आपको चुनौती दी जाती है कि मैं तैयार हूं ना जी मैं आपके सामने मैं तैयार हूं जब मर्जी बुला ले तो उन्हें 15 साल के मेरे कार्यक्रम के लिए और भी नहीं की होगी हाँ फिर भी आ मेरे खिलाफ एक पैसा निकाल के बता और जिस दिन कमेटी आ गई सरकार ने हमें आने दिया उस दिन तेरी जगह जेल में होगी कहीं और हो नहीं होगी तुम्हारे की जगह पैसे का जो पल्पा है, एक है, से पैसे नहीं जा रहे है तो ये पैसे इन्होंने अब मेरे को यह नहीं मालूम है कि मनजीत ने तिहत्तर करोड़ रुपया कब दिया है? दो हजार अठारह में हालांकि वो पैसे अगर दो हजार तेरह में देते तो तीस करोड़ निकला था दो हजार तेरह तक एक रुपया हमने किसी का नहीं देना था एक रुपया पांच साल में इन्होंने तिहत्तर करोड़ दिए अगर बर्री में दे देते दे तो एक पैसा भी नहीं था सिर्फ

चाहे मोदी है चाहे वो अदानी है चाहे अंबानी है उनकी हिम्मत है मारे घर ज़मीनें खरीदने की किसी में हिम्मत नहीं है चाहे वो अखर 10 दस करोड़ रुपया गज भी हम अपनी जमीन किसी को नहीं देंगे पहली बात यह कि जो सिक्स पे कमीशन लगा था वो दो हजार छः से हुआ था एज पर लॉ जरा सिक्स पे कमीशन लग दो हजार छः तो लागू होया सी ਔਰ ਸਰਨਾ ਸਾਹਿਬ ਉਸ ਵਕਤ ਪ੍ਰਧਾਨ ਸੀ ਕਮੇਟੀ ਦੇ ਔਰ ਚੇਅਰਮੈਨ ਸੀ ਆਪਣਾ ਸਕੂਲਾਂ ਦੀ ਜਿਹੜੀ ਬੋਡੀ ਆ ਸਾਡੀ ਉਹਨਾਂ ਨੇ ਸੋਚਿਆ ਕਿ ਨਾ ਲੱਗੇ ਸਾਡੇ ਉੱਤੇ ਲਾਗੂ ਨਾ ਹੋਵੇ ਕਿਉਂਕਿ ਬੀਗ ਮਿਨੋਰਟੀ ਸਕੂਲ ਅਗੇ ਆਸੀਂ ਇਹਨਾਂ ਨੇ ਉਹਦੇ ਵਾਸਤੇ ਗੁਜਾਰਿਸ਼ ਕੀਤੀ ਸਟਾਫ ਨਾਲ ਵੀ ਓਰ ਨਾਲ ਵੀ ਸਾਡੇ ਤੇ ਨਹੀਂ ਲੱਗਣਾ ਚਾਹੀਦਾ ਸਾਡੀ ਫੀਸਿਸ ਬਹੁਤ ਕਮ ਨੇ ਤੇ ਇਹਨਾਂ ਨੇ ਜਦ ਮਾਮਲਾ এডਿਕੇਸ਼ਨ ਦੇ ਡਾਕਟਰ ਐਜੂਕੇਸ਼ਨ ਕੋਲ ਗਿਆ ਉਸ ਵਕਤ ਜੋ ਵੀ ਐਜੂਕੇਸ਼ਨ ਦੇ ਹੈਡ ਸੀ ਡਾਕਟਰ ਸਾਹਿਬ ਔਰ ਇਨਾਂ ਨੂੰ ਨੋਟਿਸ ਆਇਆ ਗਏ ਉੱਥੇ ਬੈਠੇ ਔਰ लवली ਜੀ ਮਨਿਸਟਰ ਸੀ ਤੋ ਉੱਥੇ ਜਦ ਸਾਰਾ ਮਸਲਾ ਹੁੰਦਾ ਗਏ ਔਰ ਫੈਸਲਾ ਹੋਇਆ ਕਿ ਇਹ ਟੀਚਰਸ ਤਾਂ ਰਾਜੀ ਹੋਏ ਬਾਕੀ ਸਟਾਫ ਅਸੇ ਰਾਜੀ ਨਹੀਂ ਹੋਏ ਪਰ ਉੱਥੇ ਉਹਨਾਂ ਨੇ ਕਹਿ ਨਹੀਂ ਦੇਣਾ ਪਏਗਾ ਫਿਰ ਇਹਨਾਂ ਨੇ ਟਾਈਮ ਮੰਗਿਆ ਜੋ ਕਿ ਟਾਈਮ ਐਫਿਡੇਵਟ ਦੇ ਰਾਹੀਂ 1 ਫਰਵਰੀ 2013 ਦੇ ਅੰਦਰ ਲਾਗੂ ਹੋਏਗਾ ਇਸ ਤੋਂ ਲਾਗੂ ਕਰਾਂਗੇ ਅਸੀਂ ਆਪਣੇ ਜੋ ਵੀ ਹੋਏਗਾ ਬਾਈ ਚਾਂਸ ਨਵੰਬਰ ਦਸੰਬਰ ਹੀ ਜਾ ਕੇ ਇਲੈਕਸ਼ਨ ਅਨਾਉਂਸ ਹੋ ਗਏ 2012 ਦੇ ਅੰਦਰ ਆਕਰਕੇ ਤੁੱਕਮ 31 ਜੁਲਾਈ ਨੂੰ 31 ਜਨਵਰੀ 2013 ਨੂੰ ਉੱਥੋਂ ਹਟ ਗਏ ਇਲੈਕਸ਼ਨ ਹਾਰ ਗਏ ਸੀ ਤੇ 2013 ਜਿਹਨਾਂ ਨੇ ਇਸ ਕਮਾਲ ਸੰਭਾਲੀ 1 ਫਰਵਰੀ ਨੂੰ ਉਹਦੇ ਬਾਅਦ ਜਦੋਂ ਲਗਣਾ ਸੀ ਨੇਚਰਲੀ ਜਿਹੜੀ ਬੋਡੀ ਬੈਠੇਗੀ ਜਿਹੜੀ ਮੈਨੇਜਮੈਂਟ ਬੈਠੇਗੀ ਉਹ ਹੀ ਉਹ ਪੇ ਕਰੇਗੀ ਜੋ ਵੀ ਪਿਛਲੇ ਫੈਸਲੇ ਆ ਉਹਨੂੰ ਉਹ ਬੁਕਤਾਂਦੀ ਐ ਇਹਨਾਂ ਨੇ 1 ਜਫਰਵਰੀ ਤੇ ਮਾਰਚ ਹੋ ਗਿਆ ਚਾਰ ਛੁੱਟ ਲੈਂਦੇ ਹੋਏ ਇਹਨਾਂ ਨੇ ਖੁਦ ਇਹਨਾਂ ਦੇ ਹੀ ਮੈਂਬਰਸ਼ਿਪ ਪ੍ਰਧਾਨ ਸੀ ਹਿਸਾਬ ਉਹਨਾਂ ਨੇ ਕਈ ਵਾਰੀ ਇਹ ਗੱਲ ਬੋਲੀ ਐ ਕਿ ਉੱਥੇ ਸੰਤੂਰ ਹੋਟਲ ਇੱਕ ਪ੍ਰੋਗਰਾਮ ਰੱਖਿਆ ਜਿੱਦਾਂ ਟੀਚਰਸ ਵੀ ਮੌਜੂਦ ਸੀ ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਉੱਥੇ ਉਹਨਾਂ ਨੇ ਅਨਾਉਂਸ ਉਧਰ ਉਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਜੀ ਅ ਅਸੀਂ ਜਿਹੜੀ ਪੇਮੈਂਟ ਹੈ ਇਹ ਤੁਹਾਨੂੰ ਹੁਣ ਤੋਂ ਦਾਂਗੇ ਆਪਣਲ ਤੋਂ ਦਾਂਗੇ ਉਹਨਾਂ ਨੇ ਉਹ ਜਗ੍ਹਾ ਨੇ ਛੱਡੇ ਉਹਨਾਂ ਦੇ ਪਿੱਛੇ ਹਮਾਰੇ ਵਕਤ ਅਸੀਂ ਕਹਤਾ ਸੀ ਭਈ ਅਸੀਂ 1 ਫਰਵਰੀ ਨੂੰ ਲਾਗੂ ਕਰਾਂਗੇ ਇੱਕ ਫਰਵਰੀ ਤੱਕ ਇੱਕ ਫਰਵਰੀ ਤੋ ਜਿਹੜੀ ਤਰਖਾ ਦਿੱਤੀ ਜਾਣੀ ਸੀ ਉਹ 6th ਦੇ ਕਮਿਸ਼ਨ ਦੇ ਹਿਸਾਬ ਦੇ ਦਿੱਤੀ ਜਾਣੀ ਸੀ ਤੇ ਇਹਨਾਂ ਨੇ ਦਿੱਤੀ ਹੀ ਨਹੀਂ ਇਹਨਾਂ ਦੇ ਅਸੀਂ ਕਹਤਾ ਸੀ ਪਿਛਲਾ ਏਰੀਆ ਸਾਡਾ ਕੋਈ ਨਹੀਂ। ਠੀਕ ਕਰਤਾ। ਸਾਡਾ ਪਿਛਲਾ ਏਰੀਆ ਸਰਕਾਰ ਨੇ ਕਹਤਾ ਤੁਹਾਡਾ ਕੋਈ ਨਹੀਂ। ਤੁਸੀਂ ਪਹਿਲੀ ਫਰਵਰੀ ਤੋਂ 6 ਸਪੇਕ ਕਮਿਸ਼ਨ ਦੇਣਾ।